ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਹ ਗੀਤ ਜਾਂ ਗ਼ਜ਼ਲ ਮੈਂ 3/6/2013 ਨੂੰ ਲਿਖੀ ਸੀ। ਆਓ ਆਪਾਂ ਇਹਨੂੰ ਪੜ੍ਹ ਕੇ ਸਾਂਝੀ ਕਰਦੇ ਹਾਂ। ਮੁੱਖੜੇ ਤੇਰੇ 'ਤੇ ਮੁਸਕਦੀ ਜਦ ਮੁਸਕਾਨ ਤੱਕਾਂ। ਮੁੱਖੜੇ ਤੇਰੇ 'ਤੇ ਮੁਸਕਦੀ ਜਦੋਂ ਮੁਸਕਾਨ ਤੱਕਾਂ, ਫੁੱਲ 'ਤੇ ਪਏ ਤਰੇਲ ਬੂੰਦ ਠਰਦੀ ਏ ਜਾਨ ਤੱਕਾਂ। ਮੁੱਖੜੇ ਤੇਰੇ 'ਤੇ ਮੁਸਕਦੀ ਜਦੋਂ ਮੁਸਕਾਨ ਤੱਕਾਂ, ਫੁੱਲ 'ਤੇ ਪਏ ਤਰੇਲ ਬੂੰਦ ਠਰਦੀ ਏ ਜਾਨ ਤੱਕਾਂ। ਤੱਕਣ ਤੇਰੇ ਦੀ ਅਦਾ ਲਹਿੰਦੀ ਮਨ ਦੇ ਨ੍ਹੇਰੇ, ਤੱਕਣ ਤੇਰੇ ਦੀ ਅਦਾ ਲਹਿੰਦੀ ਮਨ ਦੇ ਨ੍ਹੇਰੇ, ਇਸ ਕਰਮ ਸਦਕਾ ਰੌਸ਼ਨ ਹੁੰਦਾ ਜਹਾਨ ਤੱਕਾਂ। ਤੱਕਣ ਤੇਰੇ ਦੀ ਅਦਾ ਲਹਿੰਦੀ ਮਨ ਦੇ ਨ੍ਹੇਰੇ, ਇਸ ਕਰਮ ਸਦਕਾ ਰੌਸ਼ਨ ਹੁੰਦਾ ਜਹਾਨ ਤੱਕਾਂ। ਮੁੱਖੜੇ ਤੇਰੇ 'ਤੇ ਮੁਸਕਦੀ ਜਦੋਂ ਮੁਸਕਾਨ ਤੱਕਾਂ। ਮਹਿਕਦੀ ਰਹਿੰਦੀ ਹੈ ਮਿੱਟੀ ਤੇਰੇ ਖ਼ਿਆਲ ਤੋਂ, ਮਹਿਕਦੀ ਰਹਿੰਦੀ ਹੈ ਮਿੱਟੀ ਤੇਰੇ ਖ਼ਿਆਲ ਤੋਂ, ਸੁਲਗਦੀ ਹੈ ਰਹਿੰਦੀ ਮਿੱਟੀ ਤੇਰੇ ਮਲਾਲ ਤੋਂ। ਮਹਿਕਦੀ ਰਹਿੰਦੀ ਹੈ ਮਿੱਟੀ ਤੇਰੇ ਖ਼ਿਆਲ ਤੋਂ, ਸੁਲਗਦੀ ਹੈ ਰਹਿੰਦੀ ਮਿੱਟੀ ਤੇਰੇ ਮਲਾਲ ਤੋਂ। ਤੇਰੀ ਹਾਜ਼ਰੀ ਦਾ ਨਸ਼ਾ ਉਤਰੇ ਨਾ ਹਾਲ ਤੋਂ, ਤੇਰੀ ਹਾਜ਼ਰੀ ਦਾ ਨਸ਼ਾ ਉਤਰੇ ਨਾ ਹਾਲ ਤੋਂ, ਖਿੜਿਆ ਹੋਇਆ ਸਾਰੇ ਦਾ ਸਾਰਾ ਜਹਾਨ ਤੱਕਾਂ। ਮੁੱਖੜੇ ਤੇਰੇ 'ਤੇ ਮੁਸਕਦੀ ਜਦੋਂ ਮੁਸਕਾਨ ਤੱਕਾਂ। ਤੇਰੇ 'ਚ ਗੁੰਮ ਹੋਣਾ ਮੇਰਾ ਮਕਾਮ ਆਖ਼ਰ, ਤੇਰੇ 'ਚ ਗੁੰਮ ਹੋਣਾ ਮੇਰਾ ਮਕਾਮ ਆਖ਼ਰ, ਹੈ ਤੇਰੀ ਗਲੀ 'ਚ ਹੋਣੀ ਮੇਰੀ ਸ਼ਾਮ ਆਖ਼ਰ। ਤੇਰੇ 'ਚ ਗੁੰਮ ਹੋਣਾ ਹੈ ਮੇਰਾ ਮਕਾਮ ਆਖ਼ਰ, ਹੈ ਤੇਰੀ ਹੀ ਗਲੀ 'ਚ ਹੋਣੀ ਮੇਰੀ ਸ਼ਾਮ ਆਖ਼ਰ। ਇਹੋ ਮੇਰੀ ਜ਼ਰੂਰਤ ਹੈ ਮੇਰਾ ਇਨਾਮ ਆਖ਼ਰ, ਤੈਨੂੰ ਕਰਾਂ ਖ਼ੁਦਾ ਆਪਣਾ, ਆਪਣਾ ਈਮਾਨ ਤੱਕਾਂ। ਇਹੋ ਮੇਰੀ ਜ਼ਰੂਰਤ ਮੇਰਾ ਹੈ ਇਨਾਮ ਆਖ਼ਰ, ਕਿ ਤੈਨੂੰ ਕਰਾਂ ਖ਼ੁਦਾ ਆਪਣਾ, ਆਪਣਾ ਈਮਾਨ ਤੱਕਾਂ। ਮੁੱਖੜੇ ਤੇਰੇ 'ਤੇ ਮੁਸਕਦੀ ਜਦੋਂ ਮੁਸਕਾਨ ਤੱਕਾਂ। ਹੈ ਇਸ਼ਕ ਇੱਕ ਮੁਸਲਸਲ ਫ਼ਕਤ ਇੰਤਜ਼ਾਰ, ਸਾਦਾ ਲਿਬਾਸ ਚੰਚਲ ਹੁਸੀਨ ਹੋਸ਼ਿਆਰ। ਹੈ ਇਸ਼ਕ ਇੱਕ ਮੁਸਲਸਲ ਫ਼ਕਤ ਇੰਤਜ਼ਾਰ, ਸਾਦਾ ਲਿਬਾਸ ਚੰਚਲ ਹੁਸੀਨ ਹੋਸ਼ਿਆਰ। ਕਦੇ ਚੁੱਪ, ਕਦੇ ਹੰਝ, ਕਦੇ ਜਿੱਤ, ਕਦੇ ਹਾਰ। ਤੂੰ ਇਸ ਦਾ ਅੰਜਾਮ ਤੱਕ, ਮੈਂ ਇਮਤਿਹਾਨ ਤੱਕਾਂ।
ਹੈ ਇਸ਼ਕ ਇੱਕ ਮੁਸਲਸਲ ਫ਼ਕਤ ਇੰਤਜ਼ਾਰ, ਸਾਦਾ ਲਿਬਾਸ, ਚੰਚਲ, ਹੁਸੀਨ, ਹੋਸ਼ਿਆਰ। ਕਦੇ ਚੁੱਪ, ਕਦੇ ਹਿੰਜ, ਕਦੇ ਜਿੱਤ, ਕਦੇ ਹਾਰ। ਤੂੰ ਇਸ ਦਾ ਅੰਜਾਮ ਦੇਖ, ਮੈਂ ਇਮਤਿਹਾਨ ਤੱਕਾਂ। ਮੁੱਖੜੇ ਤੇਰੇ 'ਤੇ ਮੁਸਕਦੀ ਜਦੋਂ ਮੁਸਕਾਨ ਤੱਕਾਂ, ਫੁੱਲ 'ਤੇ ਪਏ ਤਰੇਲ ਬੂੰਦ, ਠਰਦੀ ਏ ਜਾਨ ਤੱਕਾਂ, ਠਰਦੀ ਏ ਜਾਨ ਤੱਕਾਂ। ਧੰਨਵਾਦ ਜੀ।